ਜੇ ਤੁਸੀਂ ਸਵਾਲ ਖੜੇ ਕਰੋਗੇ, ਫਿਰ ਇਹਨਾਂ ਇੱਥੇ ਟਿਕਣਾ ਨਹੀਂ ਹੈ। ਜਿਹੜਾ ਜੰਕਸ਼ਨ ਬਣਿਆ ਨਾ ਪੁਲ ਦਾ, ਇਹ ਪੁਲ ਦਾ ਜੰਕਸ਼ਨ ਇਹਦੋਂ ਬਾਅਦ ਟੁੱਟ ਜਾਏਗਾ। ਸਾਬਕਾ ਵਿਧਾਇਕ ਆਉਂਦੇ ਨੇ, ਸਾਬਕਾ ਮੰਤਰੀ ਆਉਂਦੇ ਨੇ, ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਨੇ 10-10 ਸਾਲ, 15-15 ਸਾਲ, 20-20 ਸਾਲ, ਉਹ ਵੀ ਆ ਕੇ ਕਹਿੰਦੇ ਨੇ ਬੜਾ ਬੁਰਾ ਹਾਲ ਹੈ ਵੀ ਤੇਰੀ ਸਰਕਾਰ ਵੇਲੇ ਇਹ ਕੀ ਖੰਡ ਖਾਂਦੇ ਸੀ, ਇਹ ਨੱਚਦੇ ਸੀ, ਉਦੋਂ ਨਹੀਂ ਡੁੱਬਦੇ ਸੀ? ਸ਼ਰਮ ਆਉਣੀ ਚਾਹੀਦੀ ਜਿਹੜੇ ਇੱਥੇ ਲੀਡਰ ਆ ਰਹੇ ਨੇ ਇਹ ਕਹਿ ਕੇ ਵੀ ਹੁਣ ਦੀ ਸਰਕਾਰ, ਹੁਣ ਦੀ ਸਰਕਾਰ ਨੇ ਬਿਲਕੁਲ ਬੇੜਾ ਗਰਕ ਕਰ ਰੱਖਿਆ ਹੈ। ਇਹ ਕੁੱਕੜੀਆਂ ਮੁਰਗੀਆਂ ਦੀ ਗੱਲ ਮਜ਼ਾਕ ਵਿੱਚ ਹਰ ਗੱਲ ਤੇ ਕਮੇਡੀਅਨ ਕਰੇ ਸੀਐਮ। ਕਹਿੰਦਾ ਤੇਜਾ ਰੁਹੇਲਾ ਦੋਨਾਂ ਨਾਂ ਕਾ ਰੇਤੇ ਵਾਲੀ ਪੈਣੀ, ਸਾਰੇ ਬੇਲੀ ਚੀਕ ਚੀਕ ਕੇ ਕਹਿੰਦਾ ਮੈਂ ਸਾਰਿਆਂ ਨੂੰ ਜਾਣਦਾ ਹਾਂ। ਉਹ ਆਪਣੇ ਪੱਧਰ ਤੇ ਬੈਠੇ ਨੇ, ਤੇਰੇ ਇਕੱਲੇ ਡਾਇਲੌਗ ਦੇ ਨਾਲ ਨਹੀਂ ਹੈਗਾ ਕਿ ਇਹਨਾਂ ਦੇ ਤੂੰ ਘਰੇ ਦਾਣੇ ਭੇਜ ਦਿੱਤੇ ਨੇ, ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦੇ ਦਿੱਤੀ ਹੈ। ਵਿੱਦਿਆ, ਹੜ੍ਹ ਆ ਗਏ ਤਾਂ ਵਿੱਦਿਆ ਖਤਮ ਹੋ ਜਾਂਦੀ ਇਹਨਾਂ ਦੀ, ਇਹਨਾਂ ਦੇ ਜੇਕਰ ਜੰਗ ਦਾ ਮਾਹੌਲ ਬਣ ਗਿਆ, ਇਹਨਾਂ ਦੇ ਬੱਚਿਆਂ ਦੀ ਫਿਰ ਵਿੱਦਿਆ ਖਤਮ ਹੋ ਜਾਂਦੀ। ਉਹਨਾਂ ਦਾ ਕੀ ਪ੍ਰਬੰਧ ਕਰ ਰਹੇ ਹੈ? ਮੈਂ ਕਹਿੰਦਾ ਇੱਥੋਂ ਦੇ ਟੀਚਰ ਬੜੇ ਔਖੇ ਜਾਂਦੇ ਨੇ, ਇੱਥੋਂ ਦੇ ਬੱਚੇ ਬਹੁਤ ਔਖੇ ਪੜ੍ਹ ਰਹੇ ਨੇ, ਇੱਥੋਂ ਦੇ ਲੋਕਾਂ ਦਾ ਜੀਵਨ ਹੈ ਨਰਕ ਭਰਿਆ ਹੈ। ਆਵਾਜ਼ ਉਠਾਓ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੂਵਮੈਂਟ ਚਲਾਵਾਂਗੇ। ਹੜ੍ਹ ਚਲੇ ਵੀ ਜਾਣਗੇ, ਅਸੀਂ ਦੁਬਾਰਾ ਫਿਰ ਆਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ, ਆਓ ਭਰਾਓ, ਇਹਦੇ ਪੱਕੇ ਹੱਲ ਵਾਸਤੇ ਲੜੀਏ, ਕਿਤੇ ਇਹ ਨਾ ਹੋਵੇ ਅਸੀਂ ਸਾਰੀ ਜ਼ਿੰਦਗੀ ਐਵੇਂ ਜਿਹੜਾ ਉਹ ਕੱਟ ਲਈਏ।
ਪਰਮਜੀਤ ਜੀ, ਇੱਕ ਗੱਲ ਹੈ, ਇੱਕ ਗੱਲ ਹੋਰ ਹੈ, ਇਹਨਾਂ ਨੇ ਨੋਟੀਫਿਕੇਸ਼ਨ ਦੇ ਤਾਂ ਸਿਰਫ ਕਿਹਾ ਵੀ ਸਾਡੇ ਨਾਲ ਕੰਟੈਕਟ ਕਰੋ, ਨੰਬਰ ਦਿੱਤੇ ਨੇ। ਹੁਣ 25 ਪਿੰਡ ਡੁੱਬ ਚੁੱਕੇ ਆ।
ਹਾਂਜੀ, ਹਾਂਜੀ।
ਕੀ ਇਹਨਾਂ ਦੇ ਕੋਈ ਕੈਂਪ ਇੱਥੇ ਜਾਂ ਕੋਈ ਰਾਹਤ ਸਮੱਗਰੀ ਅਜੇ ਤੱਕ ਕੋਈ ਨਜ਼ਰ ਆ ਰਹੀ ਕਿ ਗੱਲਾਂ ਦੇ ਵਿੱਚ ਹੀ ਹੈਗੀ ਹੈ?
ਬੜਾ ਵਧੀਆ ਤੁਹਾਡਾ ਸਵਾਲ ਹੈ। ਇੱਥੇ ADC Subhash Chandra ਵਿਕਾਸ ਆਇਆ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੈਂਪ ਕਿੰਨੇ ਬਣਾਏ ਗਏ ਨੇ, ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਉਹਦੇ ਵਿੱਚ ਛੇ ਕੈਂਪ ਬਣਾਏ ਗਏ ਨੇ। ਮਤਲਬ ਕਿ ਕਾਗਜ਼ਾਂ ਦੇ ਵਿੱਚ, ਨੋਟ ਕਰਿਓ, ਕਾਗਜ਼ਾਂ ਵਿੱਚ ਛੇ ਕੈਂਪ ਬਣਾ ਦਿੱਤੇ ਗਏ ਨੇ। ਉਹ ਕਹਿੰਦਾ ਇੱਕ ਐਮਆਰ ਕਾਲਜ ਬਣਿਆ ਹੈ, ਇੱਕ ਕੰਨ ਜਿਹਾ ਖੁਰ ਕੇ ਕਹਿੰਦਾ ਸੀ ਵੀ ਇੱਕ ਜਗ੍ਹਾ ਹੋਰ ਬਣਿਆ ਹੈ। ਕਹਿੰਦੇ ਫਿਲਹਾਲ ਦੋ ਕੈਂਪ ਬਣਾਏ ਨੇ, ਵੀ ਉਸ ਕੈਂਪਾਂ ਦੇ ਵਿੱਚ ਹੈ ਕੀ ਹੈ? ਕੋਈ ਰਾਸ਼ਨ ਹੈ, ਕੋਈ ਉੱਥੇ ਗੱਦੇ ਲੱਗੇ ਨੇ, ਕੋਈ ਰਹਿਣ ਦਾ ਪ੍ਰਬੰਧ ਹੈਗਾ, ਕੀ ਹੈ? ਮਤਲਬ ਉਹਦਾ ਕੋਈ ਸੰਤੁਸ਼ਟ ਜਵਾਬ ਨਹੀਂ ਹੈ। ਇਸ ਕਰਕੇ ਹੈ ਵੀ ਅਜੇ ਤੱਕ ਕੋਈ ਨਹੀਂ ਲੱਗ ਰਿਹਾ ਕਿ ਇਹਨਾਂ ਦਾ ਪ੍ਰਬੰਧ ਵੀ ਉਸ ਵੇਲੇ ਪ੍ਰਬੰਧ ਕਰਨਗੇ ਜਿਹੜੇ ਹਾਹਾਕਾਰ, ਜਦੋਂ ਲੋਕ ਗਲਮਿਆਂ ਤੋਂ ਫੜਨ ਲੱਗ ਗਏ ਨਾ, ਲੋਕ ਕਹਿਣਗੇ ਖਬਰਦਾਰ, ਸਾਡਾ ਪਹਿਲਾਂ ਪ੍ਰਬੰਧ ਕਰ, ਫਿਰ ਇੱਥੇ ਫੋਟੋ ਕਰਾਉਣ ਆਈਂ, ਫਿਰ ਇਹਨਾਂ ਨੇ ਕਹਿਣਾ ਵੀ ਪ੍ਰਬੰਧ ਕਰਨਾ ਪੈਣਾ।
ਪਰਮਜੀਤ, ਜਦੋਂ ਗਰਾਊਂਡ ਪੱਧਰ ਤੇ ਅਸੀਂ ਲੋਕਾਂ ਦੇ ਵਿੱਚ ਜਾਂਦੇ ਆ, ਜਿਹੜਾ ਸਮਾਨ ਉਹਨਾਂ ਦਾ ਇੱਟਾਂ ਜੋੜ ਕੇ, ਬਾਲੇ ਜੋੜ ਕੇ, ਜਿਹੜੇ ਬੈੱਡ ਟੰਗੇ ਆ, ਉਹ ਟੰਗੇ ਆ, ਲੇਕਿਨ ਉਹ ਉਸ ਥਾਂ ਤੇ ਆ ਸਕਦੇ ਆ, ਪਰ ਇਹ ਕਿਉਂ ਨਹੀਂ ਉਪਰਾਲਾ ਕਰ ਰਹੇ ਕਿ ਵੀ ਤੁਹਾਡੇ ਇਸ ਪਿੰਡ ਦਾ ਇੱਥੇ ਕੈਂਪ ਹੈ? ਉਹ ਲੋਕ ਕਹਿ ਰਹੇ ਵੀ ਅਸੀਂ ਜਾਈਏ ਤੇ ਜਾਈਏ ਕਿੱਥੇ? ਉਹਨਾਂ ਨੂੰ ਅੱਗੇ ਕੁਝ ਨਜ਼ਰ ਨਹੀਂ ਆ ਰਿਹਾ।
ਤੁਹਾਡੇ ਮਾਧਿਅਮ ਰਾਹੀਂ ਮੈਂ ਪ੍ਰਸ਼ਾਸਨ ਨੂੰ ਜ਼ਰੂਰ ਅਪੀਲ ਕਰ ਦੇਣਾ ਚਾਹੁੰਦਾ ਹਾਂ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਓ, ਮੋਬਾਈਲ ਦੇ ਵਿੱਚ ਮੈਸੇਜ ਪਵਾਓ। ਜਿਹੜਾ ਸਾਡਾ ਲੋਕ ਸੰਪਰਕ ਵਿਭਾਗ ਹੈ, ਲੋਕ ਸੰਪਰਕ ਵਿਭਾਗ ਨੂੰ ਲੋਕਾਂ ਨਾਲ ਜੁੜ ਕੇ ਕੰਮ ਕਰਨਾ ਚਾਹੀਦਾ, ਉੱਥੋਂ ਤੱਕ ਕੰਮ ਜਿਹੜਾ ਉਹਨਾਂ ਦਾ ਮੈਸੇਜ ਹੈ ਪਹੁੰਚਾਉਣ ਦਾ ਕੰਮ ਕਰਨਾ ਚਾਹੀਦਾ ਹੈ। ਇਹ ਜ਼ਰੂਰ ਉਹਨਾਂ ਨੂੰ ਦੱਸਿਆ ਜਾਵੇ।
ਇੱਕ ਸਵਾਲ ਜੀ ਆਖਰੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਇਸ ਵਾਰ 2027 ਦੀ ਚੋਣਾਂ ਦੇ ਵਿੱਚ ਜਿਹੜਾ ਆਪਣਾ ਬਾਰਡਰ ਪੱਟੀ ਫਾਜ਼ਿਲਕਾ ਦਾ ਮੁੱਦਾ ਹੜ੍ਹਾਂ ਦਾ ਜੀ, ਚੱਲੇਗਾ ਜੀ?
ਇਹ ਹੜ੍ਹ ਦਾ ਮੈਂ ਕਹਿੰਦਾ ਵੀ ਇਸ ਮੁੱਦੇ ਨੂੰ ਖਤਮ ਕਰਨ ਦੀ ਗੱਲ ਚੱਲੇਗੀ।
ਹੁਣ ਹੜ੍ਹ ਆਉਣ, ਤਬਾਹੀ ਫੇਰ ਜਾਣ, ਅਸੀਂ ਮੁਆਵਜ਼ਾ ਮੰਗੀ ਜਾਈਏ, ਉਹ ਬਿਲਕੁਲ ਮੁੱਦਾ ਅਸੀਂ ਉਹਨੂੰ ਕਾਂਟਾ ਫੇਰਾਂਗੇ, ਅਸੀਂ ਕ੍ਰਾਸ ਦਾ ਨਿਸ਼ਾਨ ਲਾਵਾਂਗੇ। ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ 2027 ਤੱਕ ਸਾਡਾ ਸਰਹੱਦੀ ਖੇਤਰ ਦਾ ਹਰ ਬਾਸ਼ਿੰਦਾ, ਚਾਹੇ ਸਾਡੀ ਬੱਚੀ ਹੈ, ਸਾਡੀ ਭੈਣ ਹੈ, ਸਾਡਾ ਨੌਜਵਾਨ ਵੀਰ ਹੈ, ਸਾਡੇ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਜਿੰਨੇ ਵੀ ਲੋਕ ਨੇ, ਇੱਕੋ ਹੀ ਸਵਾਲ ਖੜਨ, ਜਿਹੜੀ ਮਰਜ਼ੀ ਪਾਰਟੀ ਦਾ ਮੈਂਬਰ ਆਵੇ, ਉਹ ਭਾਵੇਂ ਆਮ ਆਦਮੀ ਦਾ ਆਵੇ, ਕਾਂਗਰਸ ਵੱਲੋਂ ਆਵੇ, ਬੀਜੇਪੀ ਵੱਲੋਂ ਆਵੇ, ਹਾਥੀ ਵਾਲਾ ਦਾ ਆਵੇ, ਕਮਿਊਨਿਸਟ ਆਣ, ਉਹ ਇੱਕੋ ਹੀ ਸਵਾਲ ਖੜਾ ਕਰਨ, ਸਾਡਾ ਪੱਕੇ ਤੌਰ ਤੇ ਪ੍ਰਬੰਧ ਕਰੋ ਤਾਂ ਵੋਟ ਦੇਵਾਂਗੇ, ਨਹੀਂ ਤਾਂ ਗੈਟ ਆਊਟ। ਇਹ ਮੁੱਦਾ ਜਿਹੜਾ ਇਹ ਬਣਾਉਣਾ ਚਾਹੀਦਾ।
ਇੱਕ ਸਵਾਲ ਆਖਰੀ, ਜਦੋਂ ਅਸੀਂ ਕਵਰਿੰਗ ਕਰਦੇ ਹਾਂ ਤਾਂ ਇੱਕ ਹੀ ਸਵਾਲ ਉੱਠਦਾ ਹੈ ਜੀ ਵੀ ਇਹਦਾ ਹੱਲ ਬੰਨ੍ਹ ਹੈ ਹੜ੍ਹ ਦਾ, ਇਹਦਾ ਹੋਰ ਕੋਈ ਹੱਲ ਨਹੀਂ ਪੱਕਾ। ਪਰ ਜਿਹੜੇ ਲੋਕ ਇਕੱਠੇ ਕਿਵੇਂ ਹੋਣਗੇ, ਲਾਮਬੰਦ ਕਿਵੇਂ ਹੋਣਗੇ ਤੁਹਾਡੇ
ਲੋਕਾਂ ਨੂੰ ਅਸੀਂ ਚੇਤਨ ਕਰਾਂਗੇ, ਕਿਉਂਕਿ ਲੋਕਾਂ ਨੂੰ ਸਿਰਫ ਇੱਥੋਂ ਤੱਕ ਰੱਖਿਆ ਜਾਂਦਾ ਹੈ ਵੀ ਤੁਹਾਨੂੰ ਅਸੀਂ ਆਹ ਦੇਤਾ, ਆਹ ਦੇਤਾ, ਮਤਲਬ ਕਿ ਸਿਰਫ ਇੱਕ ਖੈਰਾਤ ਦੇਣ ਦੀ ਗੱਲ ਹੈ। ਉਹਦਾ ਇਹ ਕੀ ਹੁੰਦਾ ਹੈ ਕਿ ਅਸੀਂ ਕਿਸੇ ਦੇ ਅਧੀਨ ਹੋ ਜਾਂਦੇ ਹਾਂ, ਕਿਸੇ ਦੇ ਗੁਲਾਮ ਹੋ ਜਾਂਦੇ ਹਾਂ। ਅਸੀਂ ਅਣਖ ਨਾਲ ਜ਼ਿੰਦਗੀ ਤਾਂ ਹੀ ਜੀ ਸਕਾਂਗੇ ਜਦੋਂ ਸੈਲਫ ਡਿਪੈਂਡ, ਆਪਣੇ ਆਤਮ ਨਿਰਭਰ ਹੋਵਾਂਗੇ, ਫਿਰ ਹੀ ਜ਼ਿੰਦਗੀ ਜੀ। ਆਤਮ ਨਿਰਭਰ ਕਰਨ ਦਾ ਕੰਮ ਅਸੀਂ ਕਰਾਂਗੇ, ਚੇਤਨ ਕਰਾਂਗੇ ਲੋਕਾਂ ਨੂੰ।
ਧੰਨਵਾਦ ਜੀ।